ਅਜ ਨਾਲੇ ਦੇ ਵਿੱਚ ਚੌਕ ਉਹ ਥਾਣੇ ਤੋਂ ਸਾਰਾ 50 ਮੀਟਰ ਤੋਂ ਜੀ ਪਹਿਲੀ ਗੱਲ ਤੋਂ ਸੁਣੋ ਕਿ ਪੰਜਾਬ ਦੇ ਵਿੱਚ ਜਿੰਨੇ ਮਲਾਦਮੇ ਜਿੰਨੇ ਵੀ ਗੱਲ ਬੁਲਸਰੀ ਜਿੰਨੇ ਟੋਟਲ ਮਲਾਦਮੇ ਜਿੰਨੇ ਅਸੀਂ ਅਸੀਂ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਮੈਂਬਰ ਆ ਸਾਡੀ ਸਭ ਦੀ ਡਿਊਟੀ ਆ ਕਿ ਪੰਜਾਬ ਦੇ ਲੋਕਾਂ ਦੇ ਕੰਮ ਕਿਤੇ ਜਾਣ ਪੰਜਾਬ ਦੇ ਲੋਕਾਂ ਨੂੰ ਕੋਈ ਸਮੱਸਿਆ ਨਾ ਹੋਏ ਇਹ ਲਈ ਕੰਮ ਕਰਨਾ ਮੈਂ ਤੁਹਾਨੂੰ ਪਤਾ ਕਿ ਮੇਰੀ ਆਦਤ ਹੈ ਕਿ ਮੈਂ ਹਰ ਬੰਦੇ ਨੂੰ ਭਾਵੇਂ ਸਿਪਾਈ ਆ ਕਲਰਕ ਆ ਕੋਈ ਵੀ ਮੈਂ ਸਾਲ ਕਹ ਕੇ ਬੁਲਦਾ ਹਾਂ ਬਿਲਕੁਲ ਪਿਛਲੇ ਕਈ ਦਿਨਾਂ ਤੋਂ ਸਾਡੇ ਉੱਤੇ ਪ੍ਰੋਬਲਮ ਸੀ ਕਿ ਚੌਂਕ ਦੇ ਵਿੱਚ ਹੁਣ ਹੋਰ ਪ੍ਰੋਬਲਮ ਹੋਊਗੀ ਕਿਉਂਕਿ ਟਰਾਲੀ ਦੰਨੇ ਦੀਆਂ ਟਰਾਲੀਆਂ ਹੋਣਗੀਆਂ ਤੇ ਜਾਮ ਲੱਗ ਜਾਂਦਾ ਸਵੇਰ ਦੇ ਟਾਈਮ ਤੇ ਸਕੂਲਾਂ ਚ ਬੱਚੇ ਲੋਕਾਂ ਦੇ ਪਿਆਰ ਦੇ ਫਸ ਜਾਂਦੇ ਬਹੁਤ ਬੁਰੀ ਗੱਲ ਕੱਲ ਵੀ ਬਹੁਤ ਵੱਡਾ ਜਾਮ ਸੀਗਾ ਤੇ ਮੈਂ ਖੁਦ ਜਾਂ ਤੁਸੀਂ ਵੀਡੀਓ ਦੇਖੀ ਮੈਂ ਖੁਦ ਖਾ ਰੇ ਥਾਣੇ ਤੋਂ 50 ਮੀਟਰ ਦੀ ਦੌੜੀ ਤੇ ਮੈਂ ਆਪਣੇ ਲੋਕਾਂ ਨੂੰ ਦੁਖੀ ਹੁੰਦਾ ਸਰ ਨਹੀਂ ਦੇਖ ਸਕਦਾ ਮੇਰੇ ਲੋਕਾਂ ਕਾਇਦਾ ਨੇ ਲੋਕ ਦੇ ਦੁਖੀ ਹਾਂ ਤੇ ਮੈਂ ਕਹਦਾ ਮੈਂ ਮੈਂ ਆਪਣੇ ਗੰਦ ਮੰਗਾਂ ਨਾ ਲੈ ਕੇ ਖੁਦ ਗਿਆ ਚਾਰ ਪੰਜ ਵਾ ਪੰਜ ਵਾ ਨਹੀਂ 10 ਵਾ ਕਾਲ ਕੀਤੀ ਬੰਦਾ ਆਪਣੇ ਮਨ ਚ ਕੋਈ ਨਹੀਂ ਵਿਖੋ ਇੱਕ ਗੱਲ ਤੇ ਆਪਾਂ ਇਦੋਂ ਉਦੋਂ ਦੀਆਂ ਨਹੀਂ ਬੜਾ ਬੋਲਾਂੀਆਂ ਗੱਲਾਂ ਦੀ ਕਰਦੇ ਆਪਾਂ ਮਨੁੱਖਾਂ ਮੱਲਾ ਮੂੰਹ ਚੋਂ ਗਾਲ ਨਿਕਲਨੀ ਇਹ ਗਲਤ ਗੱਲ ਸਿੱਖਦੇ ਹੀ ਮਾੜੀ ਗੱਲਾਂ ਨਿਕਲ ਗਈ ਪਰ ਮੈਂ ਤੁਹਾਨੂੰ ਕਿਹੜੀ ਚੋਣਾ ਕਿ ਗਾਲ ਨਹੀਂ ਨਿਕਲਨੀ ਚਾਹੀਦੀ ਨਿਕਲ ਗਈ ਮੇਰੇ ਆਪਣੇ ਪੁੱਤਾਂ ਨੇ ਉਹ ਕੋਈ ਬਗਾਨੇ ਨਹੀਂ ਹੈ ਆਪਣੇ ਪੁੱਤਰ ਮੈਂ ਉਹਨਾਂ ਦਾ ਪਿਆਰ ਕਰਦਾ ਬਹੁਤ ਪਰ ਅਜਿਹਾ ਨਾਲ ਇਹਦੇ ਲੋਕਾਂ ਲਈ ਦੱਸਦਾ ਮੇਰੀ ਜਾਨ ਆ ਜਾਂਦੀ ਜਿਉਂ ਕਿਤੇ ਤੰਗੀ ਚ ਨੇ ਮੁਸੀਬਤ ਚ ਨੇ ਸਦ ਮੈਂ ਆਪਣੇ ਲੋਕਾਂ ਨੂੰ ਤੰਗੀ ਚ ਨਹੀਂ ਵੇਖ ਸਕਦਾ ਭਾਵੇਂ ਜੋ ਮਰਜ਼ੀ ਮੈਂ ਮੈਂ ਨਹੀਂ ਦੇਖ ਸਕਦਾ ਜੀ ਆਪਣੇ ਲੋਕਾਂ ਮੈਂ ਇਹ ਦੇਖ ਸਕਦਾ ਕਿ ਅੱਧਾ-ਅੱਧਾ ਕੈਂਟਾ ਪੋਣਾ ਪੋਣਾ ਕੈਂਟਾ ਛੜਕਾ ਦਿੱਤੇ ਜਵਾਬ ਲੱਗਣ ਤੇ ਕੋਈ ਕਾਰਵਾਈ ਨਾ ਕਰੀ। ਮੈਂ ਸਾਬ 40 ਮਿੰਟ ਖਲੋ ਕੇ ਆਪ ਚੌਂਕ ਖਾਲੀ ਕਿਉਂ ਕਾ ਕੇ ਆਂ? ਕਿਉਂਕਿ ਛੋਟੇ-ਛੋਟੇ ਬੱਚੇ ਸਕੂਲਾਂ ਦੇ ਰੋਡ ਦੇ ਹੀ ਕਿ ਟਿਕ ਪੰਦ ਵਿੱਚ। ਸਾਹਮਣੇ ਦੇਖੀ। ਕੱਲ ਕੱਲ ਤੇ ਕੱਲ ਤੇ ਚਲੋ ਉਸ ਟਾਈਮ ਤੇ ਕੋਈ ਨਹੀਂ। ਪਰ ਦੋ ਤਿੰਨ ਦਿਨ ਪਹਿਲਾਂ ਅੰਬੂ ਦੇ ਸਭ ਫਸ ਗਏ ਉੱਥੇ। ਮਰੀਦ ਤਰਫ ਦੇ ਜਾਂਦੇ। ਤੇ ਮੈਂ ਉਹਨਾਂ ਨੂੰ ਕਹਿਣਾ ਯਾਰ ਤੁਸੀਂ ਇਹਨੂੰ ਠੀਕ ਕਰਕੇ ਦੇਖੋ ਇਹ ਤੇ ਹੁਣ ਕੀ ਕੀਤੀ ਗੱਲ ਪੁਲਿਸ ਆ ਕੇ ਨਾ ਕੀਤੀ। ਓਏ ਹੋਏ ਕੀਤੇ ਆਪਣੇ ਯਾਰ ਅੱਛਾ ਬਗਾਨੇ ਸੋਹਰੇ ਆਪਣੇ ਉਹਨੂੰ ਕੁਦੀ ਦਾ ਆਪਣੇ ਪਲਵਾਰ ਦੇ ਮੈਂਬਰ ਨੇ ਅਸੀਂ ਸਾਰੇ ਭਗਵੰਸ ਸਿੰਘ ਮਾਨ ਦੇ ਪਲਵਾਰ ਦੇ ਮੈਂਬਰ ਆਪਣੇ ਨਾਲ ਲੜਗਾ ਕਿਉਂਕਿ ਉਹਨਾਂ ਦੀ ਡਿਊਟੀ ਸਾਡੀ ਵੀ ਡਿਊਟੀ ਹੈ ਸਮਝਦੇ ਹੀ ਨਹੀਂ ਗੱਲ ਸਾਡੀ ਸਾਡੇ ਪਲਵਾਰ ਦੇ ਮੈਂਬਰ ਬਗਾਨੇ ਥੋੜੇ ਯਾਰ ਕੋਈ ਆਪਣੇ ਸਾਡੇ ਛੋਟੇ ਵੀਰਾਂ ਕੋ ਵੱਡਾ ਅਸੀਂ ਸਾਰੇ ਰਲ ਕੇ ਡਿਊਟੀ ਕਰ ਰਹੇ ਹਾਂ ਮੈਂ ਕਦੀ ਵੀ ਕਦੀ ਵੀ ਜਦ ਇਦਾਂ ਦੀ ਗੱਲ ਨਹੀਂ ਕਰਦਾ ਮੈਂ ਤੇ ਤੁਹਾਨੂੰ ਮੀਡੀਆ ਵਾਲਿਆਂ ਨੂੰ ਸਭ ਕਹਿ ਕੇ ਪਾਉਂਗਾ ਜਦੋਂ ਮੈਂ ਮੰਤਰੀ ਹਾਂ ਉਦੋਂ ਵੀ ਉਹ ਉਹ ਵਲਦੀ ਕਾਲ ਆਪਣੀ ਪਹਿਲਾਂ ਨੂੰ ਕਹਿੰਦਾ ਸੱਜ ਦੀ ਹੁਕਮ ਕਰੋ ਮਤਲਬ ਆਪਣਾ ਆਪਾ ਹਰ ਜੀ ਦਾ ਪਰ ਤੁਸੀਂ ਵੀ ਇੱਕ ਉਸੇ ਵੀ ਇੱਕ ਬੰਦੇ ਹੋ ਆਪਾਂ ਵੀ ਬੰਦੇ ਆ ਪਰ ਮੈਂ ਤੁਹਾਨੂੰ ਪਹਿਲਾਂ ਕਹਿਤਾ ਕਿ ਮੂੰਹ ਚੋਂ ਗਾਲ ਨਿਕਲਦੀ ਠੀਕ ਨਹੀਂ ਗੱਤ ਜਾਂਦੀ ਕਾਲ ਸਾਹਿਬ ਕੱਲ੍ਹ